ਜਿਹੜੇ ਅੱਜ ਕਹਿੰਦੇ ਨਾ ਵੀ ਅਸੀਂ ਸਾਡੇ ਕੋਲ ਆਏ ਸੀ, ਐਂ ਹੋਇਆ ਸੀ, ਉਹ ਲੋਕ ਜਿਹੜੇ ਆ ਕਦੀ ਵਿਧਾਨ ਸਭਾ ਦਾ ਜਾਂ ਲੋਕ ਸਭਾ ਦਾ ਮੂੰਹ ਨਾ ਦੇਖ ਪਾਉਂਦੇ ਜੇ ਆਮ ਆਦਮੀ ਪਾਰਟੀ ਉਹਨਾਂ ਨੂੰ ਮਾਣ ਨਾ ਬਖਸ਼ਦੀ। ਪਾਰਟੀ ਨੇ ਕਹਿੰਦੇ ਸਾਥ ਨਹੀਂ ਦਿੱਤਾ ਸਾਡਾ, ਪਾਰਟੀ ਹੋਰ ਸਾਥ ਕਿੱਦਾਂ ਦੇਵੇ ਬਈ? ਹਰੇ ਹੋਏ ਐਮਐਲਏ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਤਾ, ਹੋਰ ਪਾਰਟੀ ਕੀ ਸਾਥ ਦੇ ਸਕਦੀ ਸੀ? ਲੋਕ ਸਭਾ ਦੇ ਵਿੱਚ ਤੁਸੀਂ ਦਸ ਮਹੀਨੇ ਰਹੇ ਆ, ਤੁਸੀਂ ਕਹਿੰਦੇ ਮੇਰਾ ਕੋਈ ਕੰਮ ਨਹੀਂ ਹੋਇਆ, ਤੇ ਕੰਮ ਹੋਣ ਕਿਹਨਾਂ ਨੇ ਦਿੱਤਾ? ਭਾਰਤੀ ਜਨਤਾ ਪਾਰਟੀ ਨੇ। ਤੇ ਜੇ ਤੁਹਾਡੇ ਕੋਲ ਕਾਬਲੀਅਤ ਨਹੀਂ ਸੀ ਕੰਮ ਕਰਵਾਉਣ ਦੀ ਜਾਂ ਕੇਂਦਰ ਦੀ ਸਰਕਾਰ ਨੇ ਤੁਹਾਡੀ ਗੱਲ ਨਹੀਂ ਸੁਣੀ, ਤੇ ਅੱਜ ਉਹਨਾਂ ਦੇ ਜਾ ਕੇ ਪੈਰੀਂ ਬਹਿ ਗਏ।
ਲੋਕ ਸਭਾ ਚੁਣਾਵਾਂ 'ਚ ਫੇਰ ਬਦਲ ਹੁੰਦੇ ਨਜ਼ਰ ਆਉਂਦੇ ਨੇ ਤੇ ਕਈ ਲੀਡਰ ਸਾਹਿਬਾਨ ਪਾਰਟੀਆਂ ਬਦਲਦੇ ਵੀ ਨਜ਼ਰ ਆ ਰਹੇ ਨੇ। ਤੇ ਆਮ ਆਦਮੀ ਪਾਰਟੀ ਦੇ ਸਾਂਸਦ ਦੀ ਗੱਲ ਕਰੀਏ ਜਾਂ ਵਿਧਾਇਕ ਦੀ ਗੱਲ ਕਰੀਏ, ਜਿਹੜੇ ਬੀਜੇਪੀ 'ਚ ਸ਼ਾਮਲ ਹੋ ਗਏ, ਉਸ ਨੂੰ ਲੈ ਕੇ ਜਿਹੜਾ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸਾਡੇ ਨਾਲ ਜਰਨੈਲ ਜੀ ਮੌਜੂਦ ਹੈ। ਜਰਨੈਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਠ ਮਹੀਨੇ ਪਹਿਲਾਂ ਸਰਕਾਰ ਪੂਰਾ ਜ਼ੋਰ ਲਾ ਕੇ ਸਾਂਸਦ ਬਣਾਉਂਦੀ ਹੈ, ਅੱਠ ਮਹੀਨਿਆਂ ਬਾਅਦ ਉਹ ਬੀਜੇਪੀ ਦੀ ਝੋਲੀ 'ਚ ਜਾ ਬੈਠਦੀ?
ਦੇਖੋ, ਬੜੇ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਲੋਕਾਂ ਨੂੰ ਪਾਰਟੀ ਨੇ ਐਡਾ ਵੱਡਾ ਮਾਣ ਬਖਸ਼ਿਆ, ਨਹੀਂ ਤਾਂ ਤੁਸੀਂ ਵੀ ਇੱਥੋਂ ਦੇ ਹੀ ਹੋ, ਤੁਸੀਂ ਵੀ ਜਾਣਦੇ ਹੋ ਸਾਰਾ, ਇਹਨਾਂ ਲੋਕਾਂ ਦੇ ਵਿੱਚ ਉਹ ਕਾਬਲੀਅਤ ਜਿਹੜੇ ਅੱਜ ਕਹਿੰਦੇ ਨਾ ਵੀ ਅਸੀਂ ਸਾਡੇ ਕੋਲ ਆਏ ਸੀ, ਐਂ ਹੋਇਆ ਸੀ, ਉਹ ਲੋਕ ਜਿਹੜੇ ਆ ਕਦੀ ਵਿਧਾਨ ਸਭਾ ਦਾ ਜਾਂ ਲੋਕ ਸਭਾ ਦਾ ਮੂੰਹ ਨਾ ਦੇਖ ਪਾਉਂਦੇ ਜੇ ਆਮ ਆਦਮੀ ਪਾਰਟੀ ਉਹਨਾਂ ਨੂੰ ਮਾਣ ਨਾ ਬਖਸ਼ਦੀ। ਤੋਂ ਅੱਜ ਉਹਨਾਂ ਲੋਕਾਂ ਨੇ ਦਸ ਮਹੀਨੇ ਪਹਿਲਾਂ ਮੈਂਬਰ ਆਫ ਪਾਰਲੀਮੈਂਟ ਇੱਥੇ ਜਿਮਨੀ ਚੋਣ ਦੇ ਵਿੱਚ ਬਣਦੇ ਆ, ਹਰਿਆ ਹੋਇਆ ਐਮਐਲਏ, ਇੱਕ ਹਰਿਆ ਹੋਇਆ ਐਮਐਲਏ, ਪਾਰਟੀ ਨੇ ਉਹਨੂੰ ਮਾਣ ਬਖਸ਼ਿਆ ਔਰ ਲੋਕ ਸਭਾ ਦਾ ਮੈਂਬਰ ਬਣਾਤਾ। ਇੱਕ ਉਹ ਸ਼ਖਸ ਜਿਹਦੀ ਆਪਣੀ ਕੋਈ ਕਾਬਲੀਅਤ ਨਹੀਂ, ਪਾਰਟੀ ਨੇ ਉਹਨੂੰ ਟਿਕਟ ਦਿੱਤਾ ਔਰ ਵਿਧਾਨ ਸਭਾ ਦਾ ਮੈਂਬਰ ਬਣਾ ਦਿੱਤਾ, ਤੇ ਉਹ ਵਿਧਾਨ ਸਭਾ ਦਾ ਮੈਂਬਰ ਔਰ ਲੋਕ ਸਭਾ ਦਾ ਮੈਂਬਰ ਅੱਜ ਕਹੇ ਵੀ ਅਸੀਂ ਤਾਂ ਆਪਣੀ ਕਾਬਲੀਅਤ ਨਾਲ, ਆਪਣੀ ਕਾਬਲੀਅਤ ਕੋਈ ਨਹੀਂ। ਮੈਨੂੰ ਲੱਗਦਾ ਉਹਨਾਂ ਦੇ ਇਸ ਸਟੈਪ ਦੇ ਨਾਲ ਜਿਹੜਾ ਆਮ ਆਦਮੀ ਪਾਰਟੀ ਨੂੰ ਬਹੁਤਾ ਨੁਕਸਾਨ ਹੋਣ ਵਾਲਾ ਨਹੀਂ ਹੈਗਾ, ਆਮ ਆਦਮੀ ਪਾਰਟੀ ਨੂੰ ਨੁਕਸਾਨ ਨਹੀਂ ਹੋਏਗਾ, ਲੇਕਿਨ ਉਹਨਾਂ ਨੇ ਦਲਿਤ ਸਮਾਜ ਦਾ ਸਿਰ ਜ਼ਰੂਰ ਨੀਵਾਂ ਕੀਤਾ, ਕਿਉਂਕਿ ਪਾਰਟੀ ਨੇ ਉਹਨਾਂ ਨੂੰ ਇੰਨਾ ਮਾਣ ਬਖਸ਼ਿਆ ਔਰ ਉਹਨਾਂ ਨੇ ਮੌਕਾ ਪ੍ਰਸਤੀ ਦੀ ਹੱਦ ਕਰ ਦਿੱਤੀ ਔਰ ਉਹਨਾਂ ਨੇ ਪਾਰਟੀ ਦੇ ਵਿੱਚ ਦਲਿਤ ਸਮਾਜ ਦਾ ਜਿਹੜਾ ਆ ਉਹ ਇੱਕ ਸਿਰ ਜਿਹੜਾ ਆ ਉਹ ਨੀਵਾਂ ਕੀਤਾ।
ਪਰ ਕਈ ਸਵਾਲ ਖੜੇ ਕਰ ਦਿੱਤੇ, ਉਹ ਕਹਿੰਦੇ ਕਿ ਅਸੀਂ ਆਪਣੇ ਜਲੰਧਰ ਦੇ ਲੋਕਾਂ ਦੇ ਲਈ ਪਾਰਟੀ ਚੇਂਜ ਕੀਤੀ ਹੈ ਕਿਉਂਕਿ ਕੰਮ ਨਹੀਂ ਹੁੰਦੇ, ਬਾਰ-ਬਾਰ ਸੀਐਮ ਨੂੰ ਵੀ ਕਿਹਾ ਜਾਂਦਾ ਸੀ ਪਰ ਸੁਣਵਾਈ ਨਹੀਂ ਸੀ ਹੋ ਰਹੀ।
ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਜੇ ਕੋਈ ਬੰਦੇ ਦੇ ਵਿੱਚ ਆਪਣੇ ਵਿੱਚ ਕਾਬਲੀਅਤ ਨਹੀਂ ਹੈਗੀ ਤਾਂ ਫਿਰ ਉਹਦਾ ਠੀਕਰਾ ਜਿਹੜਾ ਉਹ ਕਿਸੇ ਦੇ ਸਿਰ ਭੰਨਣਾ ਚੰਗੀ ਗੱਲ ਨਹੀਂ ਹੈਗੀ। ਪਾਰਟੀ ਨੇ ਕਹਿੰਦੇ ਸਾਥ ਨਹੀਂ ਦਿੱਤਾ ਸਾਡਾ, ਪਾਰਟੀ ਹੋਰ ਸਾਥ ਕਿੱਦਾਂ ਦੇਵੇ ਬਈ? ਹਰੇ ਹੋਏ ਐਮਐਲਏ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਤਾ, ਹੋਰ ਪਾਰਟੀ ਕੀ ਸਾਥ ਦੇ ਸਕਦੀ ਸੀ? ਤੂੰ ਮੈਂਬਰ ਆਫ ਪਾਰਲੀਮੈਂਟ ਬਣ ਕੇ ਜਿਨ੍ਹਾਂ ਲੋਕਾਂ ਦੇ ਖਿਲਾਫ ਜਾ ਕੇ ਤੁਸੀਂ ਪ੍ਰੋਟੈਸਟ ਕੀਤਾ, ਲੋਕ ਸਭਾ ਦੇ ਬਾਹਰ ਤੁਸੀਂ ਦੇਖਿਆ ਵੀ ਸੰਗਲ ਬੰਨ੍ਹ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਉਹ ਕਿਹਨਾਂ ਦੇ ਖਿਲਾਫ ਸੀ? ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਜਿਨ੍ਹਾਂ ਲੋਕਾਂ ਨੇ ਉਹਨੂੰ ਜਾਂਦਿਆਂ ਹੀ ਪਹਿਲੀ ਵਾਰੀ ਦੇ ਵਿੱਚ ਸਸਪੈਂਡ ਕਰ ਦਿੱਤਾ, ਉਹ ਕੌਣ ਸੀਗੇ? ਭਾਰਤੀ ਜਨਤਾ ਪਾਰਟੀ ਦੇ। ਸਪੀਕਰ ਕਿਹਨਾਂ ਦਾ? ਭਾਰਤੀ ਜਨਤਾ ਪਾਰਟੀ ਦਾ। ਲੋਕ ਸਭਾ ਦੇ ਵਿੱਚ ਤੁਸੀਂ ਦਸ ਮਹੀਨੇ ਰਹੇ ਆ, ਤੁਸੀਂ ਕਹਿੰਦੇ ਮੇਰਾ ਕੋਈ ਕੰਮ ਨਹੀਂ ਹੋਇਆ, ਤੇ ਕੰਮ ਹੋਣ ਕਿਹਨਾਂ ਨੇ ਦਿੱਤਾ? ਭਾਰਤੀ ਜਨਤਾ ਪਾਰਟੀ ਨੇ। ਤੇ ਜੇ ਤੁਹਾਡੇ ਕੋਲ ਕਾਬਲੀਅਤ ਨਹੀਂ ਸੀ ਕੰਮ ਕਰਵਾਉਣ ਦੀ ਜਾਂ ਕੇਂਦਰ ਦੀ ਸਰਕਾਰ ਨੇ ਤੁਹਾਡੀ ਗੱਲ ਨਹੀਂ ਸੁਣੀ, ਤੇ ਅੱਜ ਉਹਨਾਂ ਦੇ ਜਾ ਕੇ ਪੈਰੀਂ ਬਹਿ ਗਏ।
ਇਹ ਜੇ ਅੱਜ ਇਹ ਤਾਂ ਇਹ ਤਾਂ ਗੱਲ ਜਿਹੜੀ ਹਾਸੋਹੀਣੀ ਆ ਨਾ।
ਅਕਸਰ ਜੀ।
ਜੇ ਇੱਕ ਪਿੰਡ ਦਾ ਸਰਪੰਚ ਬਣਿਆ ਹੋਵੇ ਉਹ ਨਹੀਂ ਮਾਣ, ਤੁਸੀਂ ਤਾਂ ਐਮਪੀ ਸੀਗੇ, ਦੇਸ਼ ਦੀ ਜਿਹੜੀ ਲੋਕਤੰਤਰ ਦੀ ਪੌੜੀ ਦਾ ਸਭ ਤੋਂ ਉੱਪਰਲਾ ਪੌੜਾ, ਸਭ ਤੋਂ ਹੇਠਲੀ ਇਲੈਕਸ਼ਨ ਜਿਹੜੀ ਆ ਛੋਟੀ ਆ, ਉਹ ਇੱਕ ਮੈਂਬਰ ਪੰਚਾਇਤ ਦੀ ਆ।
ਜੀ।
ਇੱਕ ਪਿੰਡ ਦਾ ਸਰਪੰਚ ਬਣਿਆ ਹੋਵੇ ਉਹ ਨਹੀਂ ਮਾਣ ਹੁੰਦਾ, ਤੁਸੀਂ ਤਾਂ ਮੈਂਬਰ ਆਫ ਪਾਰਲੀਮੈਂਟ ਸੀ ਤੇ ਤੁਸੀਂ ਇਹ ਗੱਲ ਕਹੋ ਵੀ ਮੇਰੇ ਕੰਮ ਨਹੀਂ ਸੀ ਹੋ ਰਹੇ, ਤਾਂ ਇਹ ਗੱਲ ਜਿਹੜੀ ਹੈ ਗਲੇ ਤੋਂ ਥੱਲੇ ਉਤਰਨ ਵਾਲੀ ਨਹੀਂ ਹੈਗੀ। ਇਹ ਉਹਨਾਂ ਦੀ ਆਪਣੀ ਨਲਾਇਕੀ ਸੀ।
ਮਤਲਬ ਅੱਠ ਮਹੀਨਿਆਂ ਦੇ ਵਿੱਚ ਹੀ ਜਿਹੜਾ ਪਾਰਟੀ ਤੋਂ ਮਨ ਭਰ ਗਿਆ।
ਨਹੀਂ, ਮਨ ਨਹੀਂ ਭਰ ਗਿਆ, ਮੌਕਾ ਪ੍ਰਸਤੀ ਜਿਹੜੀ ਹੈ ਉਹ ਜਿਹੜੀ ਹੈ ਪਹਿਲਾਂ ਵੀ ਮੌਕਾ ਪ੍ਰਸਤੀ ਕੀਤੀ ਸੀ, ਹੁਣ ਵੀ ਮੌਕਾ ਪ੍ਰਸਤੀ ਕੀਤੀ ਹੈ, ਪਰ ਇੱਥੇ ਇਹਦੇ ਨਾਲ ਕੋਈ ਵਾਧਾ ਫਰਕ ਪੈਣ ਵਾਲਾ ਨਹੀਂ ਹੈਗਾ। ਤੁਸੀਂ ਆਪ ਦੇਖੋ ਕਿ ਪੰਜਾਬੀ ਦਾ ਇੱਕ ਗਾਣਾ ਆ ਬੜਾ ਮਸ਼ਹੂਰ ਹੋਇਆ ਸੀ ਕਿ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ, ਭਲਾ ਹੋਇਆ ਲੜ ਨੇੜਿਓਂ ਛੁੱਟਿਆ ਕਿਤੇ ਉਮਰ ਨਾ ਬੀਤੀ ਸਾਰੀ। ਚੰਗਾ ਹੋਇਆ, ਕਿਉਂਕਿ ਹੁਣ ਪਾਰਟੀ ਨੂੰ ਚਾਹੀਦੇ ਟਿਕਾਊ, ਪਾਰਟੀ ਨੂੰ ਚਾਹੀਦੇ ਜਿਨ੍ਹਾਂ ਦੇ ਗਿੱਟਿਆਂ 'ਚ ਜਾਨ ਹੋਵੇ, ਉਹ ਚਾਹੀਦੇ ਜਿਹੜੇ ਐਵੇਂ ਲੱਤਾਂ ਖਿੜਕੀ ਗਏ ਉਹ ਨਹੀਂ ਚਾਹੀਦੇ। ਜੇ ਅੱਜ ਉਹਨਾਂ ਨੇ ਮੌਕਾ ਪ੍ਰਸਤੀ ਦਿਖਾ ਕੇ ਇਹ ਕੰਮ ਕੀਤਾ ਆ ਤੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਣ ਵਾਲਾ ਨਹੀਂ ਹੈਗਾ। ਇਹਦੇ ਨਾਲ ਲੋਕਾਂ ਦੇ ਚਿਹਰਿਆਂ ਤੋਂ ਜਿਹੜਾ ਲੋਕਾਂ ਦੇ ਇੱਕ ਜਿਹੜਾ ਇਹਨਾਂ ਦੇ ਚਿਹਰਿਆਂ ਤੇ ਨਕਾਬ ਸੀ, ਲੋਕਾਂ ਨੇ ਉਹ ਉਤਾਰ ਕੇ ਦੇਖ ਲਿਆ ਵੀ ਹੁਣ ਇਹਨਾਂ ਦੀ ਅਸਲੀਅਤ ਕੀ ਆ। ਹੁਣ ਲੋਕ ਆਪੇ ਦੱਸ ਦੇਣਗੇ ਇਹਨਾਂ ਨੂੰ, ਆਪੇ ਦੇਖ ਲੈਣਗੇ ਵੀ ਕੀ ਕੀਤਾ ਹੈਗਾ ਤੇ ਕੀ ਅੱਗੇ ਕਰਨ ਵਾਲੇ ਆ। ਇਦਾਂ ਦਾ ਕੋਈ ਫਰਕ ਨਹੀਂ ਪੈਣ ਵਾਲਾ। ਆਮ ਆਦਮੀ ਪਾਰਟੀ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਆਈ।
ਜਿਹੜੇ ਵਿਧਾਇਕ ਹੈ ਸ਼ੀਤਲ, ਉਹਨਾਂ ਨੇ ਵੀ ਬੜੇ ਸਵਾਲ ਖੜੇ ਕੀਤੇ, ਚਾਹੇ ਲੋਟਸ ਆਪਰੇਸ਼ਨ ਨੂੰ ਲੈ ਕੇ ਗੱਲ ਕਰੀਏ ਜਾਂ ਹੋਰ ਵੀ ਚੀਜ਼ਾਂ ਨੂੰ ਲੈ ਕੇ ਗੱਲ ਕਰੀਏ।
ਦੇਖੋ, ਅੱਜ ਉਹ ਕਹੀ ਜਾਣ ਜੀ ਲੋਟਸ ਜਿਹੜਾ ਸੀਗਾ ਜੀ ਉਹਨਾਂ ਦੀ ਪਲਾਨਿੰਗ ਸੀ, ਜੇ ਸੀ ਉਹ ਸੀ, ਇਦਾਂ ਦੀਆਂ ਜੋ ਮਰਜ਼ੀ ਗੱਲਾਂ ਕਰੀ ਜਾਣ। ਇਹਦਾ ਮਤਲਬ ਤੁਹਾਡੀ ਭਰੋਸੇਯੋਗਤਾ ਕਿੱਥੇ ਗਈ? ਕਿੱਥੇ ਗਈ ਤੁਹਾਡੀ ਭਰੋਸੇਯੋਗਤਾ? ਇਹਦਾ ਮਤਲਬ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਝੂਠੇ ਬੋਲੀ ਗਏ। ਜੇ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਉਹ ਗੱਲ ਝੂਠੀ ਸੀ, ਇਹਦਾ ਮਤਲਬ ਹੈ ਤੁਸੀਂ ਅੱਜ ਝੂਠ ਬੋਲ ਰਹੇ ਹੋ ਕਿ ਉਦੋਂ ਝੂਠ ਬੋਲ ਰਹੇ ਸੀ? ਜੇ ਤੁਸੀਂ ਝੂਠ ਬੋਲੇ ਫਿਰ ਤੁਹਾਡੀ ਭਰੋਸੇਯੋਗਤਾ ਤਾਂ ਖਤਮ ਹੋ ਗਈ। ਫਿਰ ਤੁਹਾਡੀ ਵਿਸ਼ਵਾਸ ਕਿਸ ਗੱਲ ਦੇ ਉੱਤੇ ਕੀਤਾ ਜਾਵੇ? ਤੁਹਾਡਾ ਜਿਹੜਾ ਆਪਣਾ ਜਿਹੜਾ ਤੁਹਾਡੇ ਉੱਤੇ ਜਿਹੜੇ ਔਨ ਰਿਕਾਰਡ ਜੋ ਤੁਹਾਡੇ ਕੀਤੇ ਹੋਏ ਕੰਮਾਂ ਦੇ ਜੋ ਔਨ ਰਿਕਾਰਡ ਥਾਣਿਆਂ ਦੇ ਵਿੱਚ ਪਏ ਹੈਗੇ ਆ, ਉਹਨਾਂ ਦੇ ਬਾਰੇ ਜਵਾਬ ਦੇਣ ਦੀ ਬਜਾਏ ਜੇ ਤੁਸੀਂ ਇਹ ਗੱਲਾਂ ਕਹੋ ਜੀ ਆਹ ਇਦਾਂ ਝੂਠ ਸੀ, ਇਹ ਸਾਨੂੰ ਪਲਾਨਿੰਗ ਕੀਤੀ ਪਈ ਸੀ, ਤੇ ਇਹਦਾ ਮਤਲਬ ਇਹ ਆ ਵੀ ਜਾਂ ਤਾਂ ਤੁਸੀਂ ਉਸ ਵੇਲੇ ਜੇ ਤੁਹਾਡੇ ਕਹਿਣ ਦਾ ਝੂਠ ਬੋਲ ਰਹੇ ਸੀ ਤਾਂ ਤੁਸੀਂ ਉਦੋਂ ਵਿਸ਼ਵਾਸਘਾਤ ਕੀਤਾ ਲੋਕਾਂ ਦੇ ਨਾਲ, ਕਿਉਂਕਿ ਫਿਰ ਤੁਹਾਡੀ ਇਮਾਨਦਾਰੀ ਜੇ ਅੱਜ ਤੁਹਾਡੇ 'ਚ ਇੰਨੀ ਜਾਨ ਹੈਗੀ ਆ ਵੀ ਅੱਜ ਤੁਸੀਂ ਕਹਿ ਰਹੇ ਹੋ, ਉਦੋਂ ਕਿਉਂ ਨਹੀਂ ਵਿਰੋਧ ਕੀਤਾ? ਉਦੋਂ ਲੋਕ ਤੁਹਾਡਾ ਸਾਥ ਦਿੰਦੇ, ਨਾਲੇ ਉਦੋਂ ਇਲੈਕਸ਼ਨ ਨਾ ਸੀ, ਉਦੋਂ ਸਾਥ ਦਿੰਦੇ ਤਾਂ ਤਾਂ ਲੋਕ ਤੁਹਾਡਾ ਸਾਥ ਦਿੰਦੇ ਜੇ ਉਦੋਂ ਬੋਲਦੇ। ਅੱਜ ਤੁਸੀਂ ਮੌਕੇ ਤੇ ਆ ਕੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਕੇ ਤੁਸੀਂ ਇਹ ਗੱਲ ਕਰ ਰਹੇ ਹੋ, ਇਹਦਾ ਮਤਲਬ ਇਹ ਆ ਵੀ ਉਦੋਂ ਤੁਸੀਂ ਆਮ ਆਦਮੀ ਪਾਰਟੀ ਜੋ ਤੁਹਾਨੂੰ ਕਹੇ ਸੀ ਉਹ ਬੋਲ ਰਹੇ ਆ, ਅੱਜ ਤੁਹਾਨੂੰ ਬੀਜੇਪੀ ਜੋ ਕਹਿ ਰਹੀ ਹੈ ਫਿਰ ਉਹ ਬੋਲ ਰਹੇ ਆ। ਫਿਰ ਤੁਹਾਡਾ ਆਪਣਾ ਵਜੂਦ ਕਿੱਥੇ ਗਿਆ ਬਈ? ਆਪਣਾ ਵਜੂਦ ਤਾਂ ਖਤਮ ਹੀ ਹੋ ਗਿਆ ਫਿਰ ਤੁਹਾਡਾ, ਫਿਰ ਤੁਸੀਂ ਕਿੱਥੇ ਗਏ? ਇਹਦਾ ਮਤਲਬ ਤੁਹਾਨੂੰ ਜਿੰਨੀ ਕੁ ਚਾਬੀ ਦੇ ਦੋਗੇ ਉਹਨਾਂ ਕੁ ਤੁਸੀਂ ਨੱਚ ਟੱਪ ਲੈਣਾ, ਜਿੰਨੀ ਕੁ ਚਾਬੀ ਦੇ ਦੋਗੇ ਉਹਨਾਂ ਕੁ ਬੋਲ ਲੈਣਾ। ਇਹਦਾ ਮਤਲਬ ਇਹ ਹੋ ਗਿਆ।
ਜਰਨੈਲ ਜੀ, ਇਹ ਇਦਾਂ ਕਰਨ ਦੇ ਨਾਲ ਲੋਕਾਂ ਦਾ ਵਿਸ਼ਵਾਸ ਨਹੀਂ ਟੁੱਟਦਾ?
ਨਹੀਂ, ਲੋਕਾਂ ਦਾ ਵਿਸ਼ਵਾਸ, ਲੋਕਾਂ ਨੂੰ ਤਾਂ ਹੁਣ ਪਤਾ ਲੱਗ ਗਿਆ ਨਾ ਵੀ ਇਹ ਲੋਕ ਜਿਹੜੇ ਹੈਗੇ ਕਿਸ ਜਿਹੜਾ ਇਹਨਾਂ ਦੇ ਵਿੱਚ ਕੀ ਇਹਨਾਂ ਦਾ ਹੈਗਾ ਰੁਤਬਾ, ਇਹ ਕੀ ਕਰ ਸਕਦੇ ਆ, ਇਹ ਪਤਾ ਲੱਗ ਗਿਆ। ਲੋਕ ਹੁਣ ਇਹਨਾਂ ਦੀ ਕਿਸੇ ਗੱਲ ਦੇ ਉੱਤੇ ਯਕੀਨ ਨਹੀਂ ਕਰਨਗੇ ਕਿ ਉਹਨਾਂ ਨੇ ਇਹ ਜੋ ਅੱਜ ਕਹਿ ਰਹੇ ਆ ਇਹ ਸ਼ਰੇਆਮ ਸਰ ਝੂਠ ਬੋਲ ਰਹੇ ਆ। ਭਾਰਤੀ ਜਨਤਾ ਪਾਰਟੀ ਦੇ ਜੋ Punjab ਦੇ ਵਿੱਚ ਹਾਲਾਤ ਆ, ਭਾਰਤੀ ਜਨਤਾ ਪਾਰਟੀ ਨੂੰ ਤਾਂ ਇਦਾਂ ਦੇ ਬਟੇਰਿਆਂ ਦੀ ਭਾਲ ਹੈਗੀ ਆ, ਕਿਉਂਕਿ ਤੁਸੀਂ ਦੇਖੋ ਕਿ ਸੱਤ ਸਾਲ ਤੋਂ ਕੇਂਦਰ ਦੇ ਵਿੱਚ ਸਰਕਾਰ ਚੱਲਦੀ ਸੀ। ਦੋ ਹਜ਼ਾਰ ਇੱਕੀ ਦੇ ਵਿੱਚ, ਚੌਦਾਂ ਚ ਬਣੀ ਸੀ, ਸੱਤ ਸਾਲ ਹੋ ਗਏ ਸਰਕਾਰ ਚੱਲਦੀ ਨੂੰ। ਕੇਂਦਰ ਦੇ ਵਿੱਚ ਸਰਕਾਰ ਹੋਵੇ, ਦੇਸ਼ ਦੀ ਆਪਣੇ ਆਪ ਨੂੰ ਸਭ ਤੋਂ ਵੱਡੀ ਪਾਰਟੀ ਕਹਾਉਣ ਵਾਲੀ ਪਾਰਟੀ ਹੋਵੇ, ਤੇ ਉਹਦੇ ਲੀਡਰਾਂ ਨੂੰ Punjab ਦੇ ਵਿੱਚ ਲੋਕਾਂ ਨੇ ਨੰਗਿਆਂ ਕਰ ਕਰਕੇ ਕੁੱਟਿਆ, ਦੜਾ ਦੜਾ ਕੇ ਕੁੱਟਿਆ, ਕਦੀ ਹੋਇਆ ਸੀ ਤਾਂ? ਇਹ Punjab ਦੇ ਵਿੱਚ ਹੋਇਆ, Punjab ਦੇ ਲੋਕਾਂ ਨੇ ਕੀਤਾ। ਤੇ Punjab ਦੇ ਲੋਕ ਜਿਹੜੇ ਆ ਭਾਰਤੀ ਜਨਤਾ ਪਾਰਟੀ ਨੂੰ ਹੇਟ ਕਰਦੇ ਆ, ਨਫ਼ਰਤ ਕਰਦੇ ਆ Punjab ਦੇ ਲੋਕ ਜਿਹੜੇ ਹੈਗੇ ਆ। ਇਸ ਕਰਕੇ ਇਹ ਲੋਕ ਜਿਹੜੇ ਹੈਗੇ ਆ, ਚਾਹੇ ਮਰਜ਼ੀ ਆ, ਭਾਰਤੀ ਜਨਤਾ ਪਾਰਟੀ ਦਾ ਬੇੜਾ ਨਹੀਂ ਤਰਨਾ ਇਹਨਾਂ ਦੇ ਨਾਲ। ਔਰ ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਇਸ ਗੱਲ ਦਾ ਸਕੂਨ ਮਿਲਿਆ ਹੋਏਗਾ ਕਿ ਜਿਹੜੇ ਲੋਕ ਜਿਨ੍ਹਾਂ ਦੇ ਗਿੱਟਿਆਂ 'ਚ ਜਾਨ ਹੈ ਨਹੀਂ ਸੀ, ਉਹ ਚਲੇ ਗਏ।
ਫਰਕ ਪਵੇਗਾ?
ਫਰਕ ਪਵੇਗਾ ਜੀ, ਆਮ ਆਦਮੀ ਪਾਰਟੀ ਗੇਨ ਕਰੇਗੀ, ਇਸ ਗੱਲ ਦਾ ਫਰਕ ਪਏਗਾ। ਬੇਈਮਾਨਾਂ ਤੋਂ ਖਹਿੜਾ ਛੁੱਟਿਆ, ਇਸ ਗੱਲ ਦਾ ਫਰਕ।
ਤੇ ਇਸ ਵਾਰ ਕਿਸ ਨੂੰ ਟਿਕਟ ਫਿਰ ਮਿਲੇਗੀ?
ਟਿਕਟ ਲਈ ਤਾਂ ਬਹੁਤ ਲੰਬੀ ਲਾਈਨ ਲੱਗੀ ਹੋਈ ਹੈ ਜੀ। ਟਿਕਟ ਤਾਂ ਉਦੋਂ ਵੀ ਬਹੁਤ ਲੰਬੀਆਂ ਲਾਈਨਾਂ ਸੀ ਜਦੋਂ ਸਰਕਾਰ ਨਾ ਸੀ ਬਣੀ। ਅੱਜ ਤਾਂ ਸਰਕਾਰ ਆ, ਸਰਕਾਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਬਹੁਤ ਲੰਬੀ ਲਾਈਨ ਆ ਲੱਗੀ ਹੋਈ। ਅਸੀਂ ਤਾਂ ਸਿਰਫ ਉਹਦਾ ਪਾਰਟੀ ਸਿਲੈਕਸ਼ਨ ਕਰ ਰਹੀ ਆ ਕਿ ਟਿਕਟ ਦਈਏ ਕਿਹਨੂੰ। ਸੋਲਿਡ ਤੋਂ ਸੋਲਿਡ ਉਮੀਦਵਾਰ ਜਿਹੜੇ ਹੈਗੇ ਆ ਉਹ ਮੈਦਾਨ ਦੇ ਵਿੱਚ ਉਤਰਨ ਵਾਸਤੇ ਤਿਆਰ ਬੈਠੇ ਆ, ਪਾਰਟੀ ਨੇ ਫੈਸਲਾ ਕਰ ਲੈਣਾ।
ਜਰਨੈਲ ਜੀ, ਮੇਰਾ ਇੱਕ ਸਵਾਲ ਹੈ ਤੁਹਾਨੂੰ ਵੀ ਪਾਰਟੀ ਨੇ ਜਿਤਾਇਆ ਵੀ, ਫਿਰ ਵੀ ਵਿਸ਼ਵਾਸ ਕੀਤਾ, ਦੁਬਾਰਾ ਟਿਕਟ ਦਿੱਤੀ, ਜਦੋਂ ਚਲੇ ਗਏ ਕਿਤੇ ਨਾ ਕਿਤੇ ਮਨ ਨੂੰ ਠੇਸ ਤਾਂ ਲੱਗਦੀ ਹੈ ਨਾ ਵੀ ਅਸੀਂ ਇੰਨਾ ਯਕੀਨ ਕੀਤਾ ਤੇ ਇਸ ਸ਼ਖਸ ਨੇ ਕੀ ਕੀਤਾ।
ਜੀ, ਨਹੀਂ, ਇਹ ਤਾਂ ਗੱਲ ਹੈਗੀ ਆ ਜੀ, ਮਨ ਨੂੰ ਅਫਸੋਸ ਤਾਂ ਹੁੰਦਾ ਹੀ ਆ, ਲੇਕਿਨ ਜਿੱਥੇ ਅਫਸੋਸ ਆ ਉੱਥੇ ਨਾਲ ਇਸ ਗੱਲ ਦੀ ਧਰਾਸ ਵੀ ਹੈਗੀ ਆ ਕਿ ਯਾਰ ਚੰਗਾ ਹੋਇਆ, ਕੱਲ ਨੂੰ ਕਿਸੇ ਹੋਰ ਨਾਜ਼ੁਕ ਮੌਕੇ ਦੇ ਉੱਤੇ ਜਾ ਕੇ ਪਿੱਠ ਦਿਖਾਉਂਦੇ ਤਾਂ ਫਿਰ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ। ਅੱਜ ਚੰਗਾ ਹੋਇਆ, ਅੱਜ ਇਸ ਮੌਕੇ ਤੇ ਅੱਜ ਸਾਡੇ ਕੋਲ ਤਾਂ ਸੰਭਲਣ ਦਾ ਟਾਈਮ ਹੈਗਾ, ਕੋਈ ਇਦਾਂ ਦੀ ਗੱਲ ਹੀ ਨਹੀਂ ਹੈਗੀ, ਅੱਜ ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਚੰਗਾ ਹੋਇਆ, ਜਿਹੜੇ ਲੋਕ ਵਿਸ਼ਵਾਸ ਦੇ ਕਾਬਿਲ ਨਾ ਹੋਣ ਉਹ ਲੋਕ ਜਿਹੜੇ ਆ ਉਹ ਛੱਡਦੇ ਹੀ ਚੰਗੇ ਹੁੰਦੇ ਆ। ਦੂਸਰੀ ਗੱਲ, ਇੱਕ ਗੱਲ ਦਾ ਅਫਸੋਸ ਜ਼ਰੂਰ ਹੈਗਾ ਮੈਨੂੰ ਇਸ ਗੱਲ ਦਾ ਕਿ ਉਹਨਾਂ ਨੇ ਜੋ ਕੀਤਾ ਉਹਦੇ ਨਾਲ ਦਲਿਤ ਸਮਾਜ ਦਾ ਸਿਰ ਜ਼ਰੂਰ ਨੀਵਾਂ ਹੋ ਗਿਆ, ਉਹਨਾਂ ਨੇ ਐਡਾ ਵੱਡਾ ਵਿਸ਼ਵਾਸ ਕਰ ਦਿੱਤਾ।
ਤੇ ਆਮ ਆਦਮੀ ਪਾਰਟੀ ਦੇ ਚਾਹੇ ਵਰਕਰ ਹੋਣ ਜਾਂ ਜਲੰਧਰ ਦੇ ਲੋਕ ਹੋਣ, ਕੀ ਮੈਸੇਜ ਦੇਣਾ?
ਦੇਖੋ, ਆਮ ਆਦਮੀ ਪਾਰਟੀ ਦੇ ਵਰਕਰ ਔਰ ਜਲੰਧਰ ਦੇ ਲੋਕ ਜਿਹੜੇ ਆ ਉਹਨਾਂ ਨੇ ਜੇ ਬਾਈ ਦੇ ਵਿੱਚ ਵੀ ਬਦਲਾਅ ਲਿਆਂਦਾ ਤੇ ਬਾਈ ਦੇ ਵਿੱਚ ਬਦਲਾਅ ਜੇ ਇਸ ਆਸ ਉਮੀਦ ਨਾਲ ਲੈ ਕੇ ਆਂਦਾ, ਤਾਂ ਆਮ ਆਦਮੀ ਪਾਰਟੀ ਨੇ Punjab ਦੇ ਵਿੱਚ ਜੋ ਕੰਮ ਕਰ ਰਹੀ ਆ ਉਹ ਲੋਕਾਂ ਦੇ ਕੋਲੋਂ ਲੁਕੇ ਨਹੀਂ ਹੈਗੇ ਔਰ ਉਹਨਾਂ ਕੰਮਾਂ ਦੇ ਉੱਤੇ ਹੀ ਲੋਕਾਂ ਨੇ ਮੋਹਰ ਲਾਉਣੀ ਆ। ਬਾਕੀ ਵਿਰੋਧੀਆਂ ਦਾ ਕੰਮ ਪ੍ਰਚਾਰ ਕਰਨਾ ਹੁੰਦਾ ਵਿਰੋਧ ਵਿੱਚ, ਉਹ ਆਪਣਾ ਪਾਰਟ ਪਲੇ ਕਰ ਰਹੇ ਆ। ਲੋਕ ਜਿਹੜੇ ਹੈਗੇ ਆ, ਲੋਕ ਰੱਬ ਨੇ, ਲੋਕਾਂ ਦੇ ਹੱਥ ਪਾਵਰ ਆ, ਵੋਟ ਜਿਹੜੀ ਆ ਲੋਕਾਂ ਨੇ ਪਾਉਣੀ ਆ। ਵਿਰੋਧੀਆਂ ਵਿਰੋਧੀ ਪਾਰਟੀਆਂ ਦਾ ਤਾਂ ਕੰਮ ਆ, ਉਹਨਾਂ ਨੇ ਤਾਂ ਵਿਰੋਧ ਵਿੱਚ ਪ੍ਰਚਾਰ ਹੀ ਕਰਨਾ ਤੇ ਉਹ ਆਪਣੀ ਡਿਊਟੀ ਕਰ ਰਹੇ ਆ ਤੇ ਲੋਕ ਜਿਹੜੇ ਆ ਦੇਖ ਰਹੇ ਆ। ਆਮ ਆਦਮੀ ਪਾਰਟੀ ਬਹੁਤ ਅੱਛਾ ਗੇਮ ਕਰੇਗੀ।
ਬਿਲਕੁਲ, ਹੋਰ ਵੀ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਕੱਟ ਕਰਦੇ ਯਾਰ। ਸਾਡੇ ਨਾਲ ਮੌਜੂਦ ਹੈ ਬੱਗਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਵਿਧਾਇਕ, ਇੱਕ ਸਾਂਸਦ ਪਾਰਟੀ ਨੂੰ ਛੱਡ ਕੇ ਜਾਣਾ, ਕਿੰਨਾ ਕੁ ਨੁਕਸਾਨ ਹੋ ਸਕਦਾ ਹੈ?
ਦੇਖੋ ਜੀ, ਹਲਕਾ ਵੈਸਟ ਤੋਂ ਐਮਐਲਏ ਸ਼ੀਤਲ ਅੰਗੁਰਾਲ ਜੀ ਤੇ ਹਲਕੇ ਵੈਸਟ ਦੇ ਰਹਿਣ ਵਾਲੇ ਤੇ ਲੋਕ ਸਭਾ ਹਲਕਾ ਜਲੰਧਰ ਦੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਜੀ, ਦੋਨਾਂ ਬੰਦਿਆਂ ਨੇ ਆਮ ਆਦਮੀ ਛਾਲ- ਪਾਰਟੀ ਛੱਡ ਕੇ ਆਪਣਾ ਆਪਣੇ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਉਹ ਮੇਰੀ ਸੋਚ ਮੁਤਾਬਕ ਕਿ ਆਪਣੇ ਉਹਨਾਂ ਨੇ ਜਿਹੜਾ ਪੋਲੀਟੀਕਲ ਕੈਰੀਅਰ ਸੀ, ਉਹਨੂੰ ਖਤਮ ਕਰ ਲਿਆ ਉਹਨਾਂ ਨੇ। ਆਮ ਆਦਮੀ ਪਾਰਟੀ ਜਿਹੜੀ ਪਾਰਟੀ ਵਿੱਚੋਂ ਕੰਮ ਕਰ ਰਿਹਾ ਸੀ, ਸੇਵਾ ਕਰ ਰਿਹਾ ਸੀ ਸਮਾਜ ਦੀ, ਦਲਿਤ ਸਮਾਜ ਦੀ ਸੇਵਾ ਕਰ ਰਿਹਾ ਸੀ, ਆਮ ਆਦਮੀ ਪਾਰਟੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸੰਵਿਧਾਨ ਨੂੰ ਬਰਕਰਾਰ ਰੱਖਣ ਲਈ, ਉਹਦੀ ਸੋਚ ਦੇ ਮੁਤਾਬਕ ਹਰ ਵਰਗ ਨੂੰ ਮਤਲਬ ਸਹੂਲਤਾਂ ਦੇਣ ਲਈ ਤੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਸੀ। ਤਾਂ ਇਹ ਉਸ ਪਾਰਟੀ ਦੇ ਵਿੱਚ ਚਲੇ ਗਏ, ਬੀਜੇਪੀ ਪਾਰਟੀ ਦੇ ਵਿੱਚ, ਕਿ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸੰਵਿਧਾਨ ਨੂੰ ਹੀ ਖਤਮ ਕਰਨਾ ਚਾਹੁੰਦੀ ਹੈ, ਦਲਿਤ ਸਮਾਜ ਨੂੰ ਖਤਮ ਕਰਨਾ ਚਾਹੁੰਦੀ ਹੈ। ਤਾਂ ਇੱਥੇ ਇਹ ਸਾਫ਼-ਸਾਫ਼ ਦਿਸ ਰਿਹਾ ਕਿ ਇਹਨਾਂ ਨੂੰ ਦਲਿਤ ਸਮਾਜ ਨੇ ਬਿਲਕੁਲ ਮਾਫ ਨਹੀਂ ਕਰਨਾ, ਦਲਿਤ ਸਮਾਜ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਇਹ ਦੋ ਇਨਸਾਨ ਸਿਰਫ ਇਹਨਾਂ ਦੀਆਂ, ਮੇਰੇ ਖਿਆਲ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਹਰ ਵਰਗ ਵੱਲੋਂ ਮਿਲੂਗਾ, ਦਲਿਤ ਸਮਾਜ ਵੱਲੋਂ ਮਿਲੂਗਾ ਕਿ ਤੁਸੀਂ ਦਲਿਤ ਸਮਾਜ ਦੇ ਨਾਲ ਧੋਖਾ ਕੀਤਾ, ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਸੋਚ ਦੇ ਨਾਲ ਧੋਖਾ ਕੀਤਾ, ਕੇਜਰੀਵਾਲ ਸਾਹਿਬ ਜੀ ਦੀ ਸੋਚ ਦੇ ਨਾਲ ਧੋਖਾ ਕੀਤਾ।
ਆਮ ਆਦਮੀ ਪਾਰਟੀ ਦੇ ਉੱਪਰ ਬੜੇ ਸਵਾਲ ਖੜੇ ਕਰ ਦਿੱਤੇ ਦੋਵਾਂ ਨੇ, ਕਹਿੰਦੇ ਕੰਮ ਨਹੀਂ ਸੀ ਹੁੰਦੇ ਲੋਕਾਂ ਦੇ, ਤਾਂ ਕਰਕੇ ਬੀਜੇਪੀ 'ਚ ਜਾਣਾ।
ਦੇਖੋ ਜੀ, ਕੰਮ ਹੁੰਦੇ ਸੀ ਲੋਕਾਂ ਦੇ। ਜਿਹੜਾ ਇੱਕ ਕੈਂਡੀਡੇਟ ਆਂਦਾ, ਕੋਈ ਐਮਐਲਏ ਹੋਵੇ, ਐਮਪੀ ਹੋਵੇ, ਉਹ ਆਪਣੇ ਪਰਸਨਲ ਕੰਮਾਂ ਵਾਸਤੇ ਨਹੀਂ ਐਮਪੀ ਬਣਦਾ, ਐਮਐਲਏ ਬਣਦਾ, ਲੋਕਾਂ ਦੀ ਸਮਾਜ ਦੀ ਸੇਵਾ ਕਰਨ ਲਈ, ਆਪਣੇ ਇਲਾਕੇ ਦੀ ਸੇਵਾ ਕਰਨ ਲਈ ਮਤਲਬ ਐਮਪੀ ਜਾਂ ਐਮਐਲਏ ਬਣਦਾ। ਜੇ ਕੋਈ ਕਹੇ ਕਿ ਮੈਂ ਐਮਪੀ ਬਣ ਕੇ ਜਾਂ ਐਮਐਲਏ ਬਣ ਕੇ ਆਪਣੇ ਪਰਿਵਾਰ ਦੇ ਮਸਲੇ ਹੱਲ ਇਕੱਲੇ ਕਰੀ ਜਾਵਾਂ, ਪਬਲਿਕ ਦੇ ਨਾ ਕਰਾਂ, ਤੇ ਉੱਥੇ ਮੈਂ ਗੱਲ ਰੱਖ ਦਵਾਂ ਜੀ ਮੇਰੇ ਕੰਮ ਨਹੀਂ ਹੋ ਰਹੇ, ਇਹ ਬਿਲਕੁਲ ਝੂਠ ਹੈ। ਬਹੁਤ ਸਾਰੀਆਂ ਮੁਹੱਲਾ ਕਲੀਨਿਕਸ ਬਣੀਆਂ, ਐਨੀਮਲ ਸਕੂਲ ਬਣੇ ਜਾਂ ਹੋਰ ਬਹੁਤ ਸਾਰੇ ਮਤਲਬ ਅ, ਆਮ ਆਦਮੀ ਪਾਰਟੀ ਨੇ ਦਲਿਤ ਸਮਾਜ ਨੂੰ, ਦਲਿਤ ਸਮਾਜ ਦੇ ਪੱਧਰ ਨੂੰ ਉੱਚਾ ਚੁੱਕਿਆ, ਜਿਵੇਂ ਕਿ ਪ੍ਰਿੰਸੀਪਲ ਬੁੱਧ ਰਾਮ ਜੀ, ਕਾਰਜਕਾਰੀ ਪ੍ਰਧਾਨ ਨੇ Punjab ਦੇ, ਲਾਲ ਚੰਦ ਕਟਾਰੂ ਚੱਕ ਜੀ ਫੂਡ ਤੇ ਹੋਰ ਤਿੰਨ ਚਾਰ ਮਹਿਕਮੇ ਨੇ ਉਹਦੇ ਮੰਤਰੀ ਨੇ, ਫਿਰ ਬਲਕਾਰ ਸਿੰਘ ਜੀ ਸਥਾਨਕ ਸਰਕਾਰਾਂ ਮੰਤਰੀ, ਤੇ ਜੈਕਸ਼ਨ ਸਿੰਘ ਜੀ ਰੋੜੀ ਉਹ ਵੀ ਮੰਤਰੀ, ਸਾਡੇ ਫਾਈਨਾਂਸ ਮਿਨਿਸਟਰ ਨੇ ਜਿਹੜੇ Punjab ਦੇ ਹਰਪਾਲ ਸਿੰਘ ਜੀ ਚੀਮਾ ਉਹ ਵੀ ਮੰਤਰੀ, ਤੇ ਸਾਰੇ ਐਸਸੀ ਭਾਈਚਾਰੇ ਤੋਂ। ਐਸਸੀ ਭਾਈਚਾਰੇ ਨੂੰ ਇੰਨਾ ਵੱਡਾ ਮਾਣ ਸਤਿਕਾਰ ਦਿੱਤਾ ਆਮ ਆਦਮੀ ਪਾਰਟੀ ਨੇ, ਤੇ ਇਹ ਆਮ ਆਦਮੀ ਪਾਰਟੀ ਨੂੰ ਦਰਕਨਾਰ ਕਰਕੇ ਉਸ ਪਾਰਟੀ ਦੇ ਵਿੱਚ ਜਾ ਰਹੇ ਨੇ ਜਿਹੜੀ ਪਾਰਟੀ ਦਲਿਤ ਸਮਾਜ ਨੂੰ ਦੱਬ ਕੇ ਰੱਖਦੀ ਰਹੀ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਹੈ। ਉਸ ਪਾਰਟੀ ਬੀਜੇਪੀ ਪਾਰਟੀ ਦੇ ਵਿੱਚ ਜਾ ਕੇ ਤੇ ਇਹਨਾਂ ਨੇ ਆਪਣੇ ਆਪ ਨੇ ਆਪਣੇ ਪੋਲੀਟੀਕਲ ਕੈਰੀਅਰ ਨੂੰ ਖਤਮ ਕਰ ਲਿਆ।
ਸ਼ੀਤਲ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਇੱਕ ਕੰਪਨੀ ਹੈ।
ਦੇਖੋ ਜੀ, ਕੰਪਨੀ ਜਦੋਂ ਉਹਨੇ ਦੋ ਸਾਲ ਐਮਐਲਏ ਰਿਹਾ, ਕਾਰਜਕਾਲ ਦੇ ਵਿੱਚ ਪੂਰੀ ਨੱਠ ਭੱਜ ਵੀ ਕੀਤੀ, ਚੰਡੀਗੜ੍ਹ ਦੇ ਵਿੱਚ ਜਾ ਕੇ ਜਿਹੜੇ ਉੱਥੇ ਅ, ਭਵਨ ਦੇ ਵਿੱਚ ਜਾ ਕੇ ਇਹਨੇ ਆਪਣੀਆਂ ਮੰਗਾਂ ਵੀ ਰੱਖੀਆਂ, ਆਪਣੇ ਲੋਕਾਂ ਦੀ ਆਵਾਜ਼ ਨੂੰ ਉਠਾਇਆ। ਇਹਨੂੰ ਉਦੋਂ ਨਹੀਂ ਪਤਾ ਸੀਗਾ ਵੀ ਕੰਪਨੀ। ਅੱਜ ਜਦੋਂ ਇਹ ਪਤਾ ਨਹੀਂ ਕਿਹੜੇ ਕਾਰਨ ਕਰਕੇ ਬੀਜੇਪੀ ਦੇ ਵਿੱਚ ਜਾਂ ਉਹਨਾਂ ਦੇ ਡਰ ਤੋਂ ਜਾਂ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਇਹਨਾਂ ਨੂੰ ਈਡੀ ਦਾ ਦਬਾਅ ਪਾਇਆ ਹੋਊਗਾ, ਕਿਉਂਕਿ ਬੀਜੇਪੀ ਦਾ ਕੰਮ ਹੀ ਇਹ ਕਿ ਜਿਹੜਾ ਕੋਈ ਕੈਂਡੀਡੇਟ ਕਿਸੇ ਪਾਰਟੀ 'ਚੋਂ ਚੁੱਕਣਾ ਤਾਂ ਉਹਨੂੰ ਡਰਾਣਾ, ਧਮਕਾਣਾ, ਉਹਨੂੰ ਪਰਚਿਆਂ ਤੋਂ ਜਾਂ ਸੀਬੀ ਜਾਂ ਈਡੀਆਈ ਭੇਜਣੀ, ਈਡੀ ਭੇਜਣੀ, ਤਾਂ ਉਹ ਡਰ ਕੇ ਦੂਸਰੀ ਪਾਰਟੀ ਦਾ। ਦਲੇਰੀ ਤੇ ਉਹਨੂੰ ਕਹਿੰਦੇ ਨੇ ਕਿ ਕੋਈ ਨਹੀਂ ਯਾਰ, ਕੇਜਰੀਵਾਲ ਸਾਹਿਬ ਹੁਣ ਬੈਠੇ ਨੇ ਜੇਲ੍ਹ 'ਚ, ਨਿਰਦੋਸ਼ ਨੇ ਬਿਲਕੁਲ, ਭਾਵੇਂ ਜੇਲ੍ਹ 'ਚ ਬੈਠੇ ਨੇ ਉਹ ਨਿਰਦੋਸ਼ ਨੇ, ਉਹਨਾਂ ਨੂੰ ਪਤਾ ਈਡੀ ਵੀ ਗਈ, ਹੋਰ ਗਏ ਭਾਵੇਂ ਸੀਬੀਆਈ ਵਾਲੇ, ਪਰ ਉਹਨਾਂ ਨੂੰ ਪਤਾ ਮੈਂ ਨਿਰਦੋਸ਼ ਹਾਂ, ਆ ਜਾਣਾ ਬਾਹਰ, ਕੋਈ ਨਹੀਂ। ਤੇ ਵੀ ਆਪਣੀ ਦਲੇਰੀ ਦਿਖਾਉਂਦਾ ਫਿਰ ਸ਼ੀਤਲ ਅੰਗੁਰਾਲ ਕਹਿੰਦਾ ਕੋਈ ਨਹੀਂ, ਮੈਂ ਮਤਲਬ ਈਡੀ ਆਵੇ ਭਾਵੇਂ ਸੀਬੀਆਈ ਜਿਹੜੀ ਮਰਜ਼ੀ ਆਵੇ, ਮੈਂ ਆਮ ਆਦਮੀ ਪਾਰਟੀ ਵਿੱਚ ਹਾਂ, ਦਲਿਤ ਸਮਾਜ ਦੇ ਵਾਸਤੇ ਸੇਵਾ ਕਰਾਂਗਾ ਤੇ ਕਰ ਰਿਹਾ ਤੇ ਮੈਨੂੰ ਕਿਸੇ ਦੀ ਪਰਵਾਹ ਨਹੀਂ। ਪਰ ਇਹ ਡਰਦਾ ਜਿਹੜਾ ਬੀਜੇਪੀ ਦੇ ਵਿੱਚ ਚਲਾ ਗਿਆ।
ਲੋਟਸ ਆਪਰੇਸ਼ਨ ਤੇ ਵੀ ਬੜੇ ਸਵਾਲ ਖੜੇ ਕੀਤੇ ਨੇ ਸ਼ੀਤਲ ਨੇ।
ਦੇਖੋ, ਸ਼ੀਤਲ ਅੰਗੁਰਾਲ ਜੀ ਹੁਣੇ ਗੱਲ ਕਰ ਰਹੇ ਲੋਟਸ ਆਪਰੇਸ਼ਨ ਦੀ, ਤੇ ਪੂਰੇ Punjab ਦੇ ਵਿੱਚ ਇੰਨੇ ਐਮਐਲਏ ਨੇ, ਕਿਸੇ ਹੋਰ ਨੇ ਲੋਟਸ ਆਪਰੇਸ਼ਨ ਦੀ ਗੱਲ ਨਹੀਂ ਕੀਤੀ ਸੀ। ਸਿਰਫ ਤੇ ਸਿਰਫ ਜਦੋਂ ਪਿਛਲੇ ਸਮੇਂ ਦੇ ਵਿੱਚ ਵੀ ਲੋਟਸ ਆਪਰੇਸ਼ਨ ਦੀ ਗੱਲ ਹੋਈ ਸੀ ਤਾਂ ਸ਼ੀਤਲ ਅੰਗੁਰਾਲ ਜੀ ਗੱਲ ਕਰਦੇ ਸੀਗੇ। ਉਦੋਂ ਇਹ ਗੱਲ ਕਰਦੇ ਸੀ ਕਿ ਲੋਟਸ ਲੋਟਸ ਆਪਰੇਸ਼ਨ ਦੇ ਤਹਿਤ ਬੀਜੇਪੀ ਸਾਡੇ ਐਮਐਲਏ ਤੋੜ ਰਹੀ ਹੈ ਜਾਂ ਕੁਝ ਕਰ ਰਹੀ ਹੈ, ਤੇ ਉਦੋਂ ਇਹ ਗੱਲਾਂ ਕਰਦਾ ਰਿਹਾ। ਅੱਜ ਉਸੇ ਬੀਜੇਪੀ ਦੇ ਵਿੱਚ ਜਾ ਕੇ ਕਹਿ ਰਿਹਾ ਕਿ ਲੋਟਸ ਆਪਰੇਸ਼ਨ ਜਿਹੜਾ ਉਹ ਮਤਲਬ ਇਹਨਾਂ ਨੇ ਬਣਾਇਆ ਸੀ ਉਹਨਾਂ ਨੇ। ਤੂੰ ਜਦੋਂ ਤੈਨੂੰ ਇਹ ਲੱਗੀ ਸੀ ਗੱਲ ਕਿ ਵੀ ਯਾਰ ਇਹ ਝੂਠ ਹੈ ਗੱਲ ਜਾਂ ਮੈਨੂੰ ਫੇਕ ਫੋਨ ਆ ਰਿਹਾ, ਤੂੰ ਉਦੋਂ ਗੱਲ ਕਰਦਾ। ਅੱਜ ਉਸੇ ਪਾਰਟੀ ਵਿੱਚ ਜਾ ਕੇ ਤੇ ਲੋਟਸ ਆਪਰੇਸ਼ਨ ਨੂੰ ਝੂਠ ਕਹਿ ਰਿਹਾ। ਜਾਂ ਤਾਂ ਇਹ ਉਦੋਂ ਝੂਠਾ ਸੀ ਤੇ ਜਾਂ ਅੱਜ ਝੂਠਾ ਹੈਗਾ। ਲੋਟਸ ਆਪਰੇਸ਼ਨ ਦੇ ਦੌਰਾਨ ਜਾਂ ਤਾਂ ਇਹ ਉਦੋਂ ਝੂਠ ਬੋਲ ਰਿਹਾ ਸੀਗਾ, ਕੋਈ ਲੋਟਸ ਆਪਰੇਸ਼ਨ ਵਾਲੀ ਗੱਲ ਨਹੀਂ ਸੀ, ਜੇ ਹੈਗੀ ਸੀ ਉਹਦੇ ਤਹਿਤ ਹੀ ਫਿਰ ਬੀਜੇਪੀ ਦੇ ਵਿੱਚ ਚਲਾ ਗਿਆ। ਫਿਰ ਡਰਿਆ ਕਿਉਂ? ਆਪਣੀ ਦ੍ਰਿੜਤਾ ਦਿਖਾਉਂਦਾ, ਆਪਣਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਸਿਪਾਹੀ ਬਣਦਾ।
ਕਿੰਨਾ ਕੁ ਨੁਕਸਾਨ ਇਹਨਾਂ ਦੇ ਜਾਣ ਨਾਲ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਮੇਰੀ ਜਿਹੜੀ ਤਜਰਬਾ ਹੈ, ਮੇਰਾ ਐਕਸਪੀਰੀਅੰਸ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਕੋਈ ਨੁਕਸਾਨ ਨਹੀਂ ਹੋਇਆ। ਜਿਹੜਾ ਵੋਟਰ ਹੈ, ਸਪੋਰਟਰ ਹੈ, ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਪਸੰਦ ਕਰ ਰਿਹਾ, ਆਮ ਆਦਮੀ ਪਾਰਟੀ ਦੀ ਸੋਚ ਨੂੰ ਪਸੰਦ ਕਰ ਰਿਹਾ, ਕੇਜਰੀਵਾਲ ਸਾਹਿਬ ਜੀ ਦੀ ਸੋਚ ਨੂੰ ਪਸੰਦ ਕਰ ਰਿਹਾ, ਕਿਉਂਕਿ ਇਹ ਜਿਹੜੀ ਕੇਜਰੀਵਾਲ ਸਾਹਿਬ ਜੀ ਦੀ ਸੋਚ ਹੈ, ਆਮ ਆਦਮੀ ਪਾਰਟੀ ਦੀ ਸੋਚ ਹੈ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਸੋਚ ਨੂੰ, ਉਹਨਾਂ ਦੇ ਸੰਵਿਧਾਨ ਨੂੰ ਬਰਕਰਾਰ ਰੱਖਣ ਲਈ ਉਹਦੀਆਂ ਨੀਤੀਆਂ ਤਹਿਤ ਕੰਮ ਚੱਲ ਰਹੇ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ। ਇਸ ਕਰਕੇ ਆਮ ਆਦਮੀ ਪਾਰਟੀ ਦਾ ਕੋਈ ਨੁਕਸਾਨ ਨਹੀਂ ਹੋਇਆ। ਨੁਕਸਾਨ ਹੋਇਆ ਤਾਂ ਸਿਰਫ ਬੀਜੇਪੀ ਦਾ ਜਾਂ ਇਹ ਦੋਨਾਂ ਸ਼ੀਤਲ ਅੰਗੁਰਾਲ ਜੀ ਤੇ ਜਾਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਦਾ ਨੁਕਸਾਨ ਹੋਇਆ।
ਕਾਰਜਕਰਤਾ 'ਚ ਕਿਸ ਤਰ੍ਹਾਂ ਦਾ ਜੋਸ਼ ਤੇ?
ਕਾਰਿਆਕਰਤਾ ਅੱਗੇ ਨਾਲੋਂ ਵੱਧ ਚੜ੍ਹ ਕੇ ਜੋਸ਼ ਦੇ ਵਿੱਚ ਨੇ, ਕਿਉਂ ਇਲੈਕਸ਼ਨ ਤੁਹਾਨੂੰ ਪਤਾ ਆਉਣ ਵਾਲੀ ਹੋਰ ਥੋੜੇ ਸਮੇਂ ਦੇ ਵਿੱਚ ਇਲੈਕਸ਼ਨ ਹੋਵੇਗੀ। ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਹੈ ਜਾਂ ਲੋਕ ਨੇ ਜਿਹੜੇ ਜਿਹੜੇ ਇੰਡੀਪੈਂਡੈਂਟ ਵੀ ਜਿਹੜੇ ਲੋਕ ਨੇ, ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਉਹ ਵੀ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਨੇ, ਆਮ ਆਦਮੀ ਪਾਰਟੀ ਨੂੰ ਵੀ ਵੋਟ ਪਾਉਣਗੇ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਪੂਰੇ Punjab ਦੇ ਵਿੱਚੋਂ ਮਿਲਣਗੀਆਂ ਤੇ ਪੂਰੇ Punjab ਨੂੰ ਫਿਰ ਬੁਲੰਦੀਆਂ ਤੇ ਲੈ ਕੇ ਜਾਇਆ ਜਾਊਗਾ।
ਬਿਲਕੁਲ, ਹੋਰ ਵੀ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਮੌਜੂਦ ਹੈ, ਪ੍ਰੋਫੈਸਰ ਪ੍ਰੇਮ ਕੁਮਾਰ ਜੀ। ਪ੍ਰੇਮ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ,
ਨਹੀਂ ਨਹੀਂ, ਇਕੱਲੇ ਹਾਂ ਹਾਂ ਮੈਂ ਕਰਦਾ ਬਾਅਦ ਬਾਅਦ ਚ ਕਰਦਾ, ਮਾੜਾ ਜਿਹਾ ਕੰਮ ਰਹਿੰਦਾ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਵਿਧਾਇਕ ਇੱਕ ਸੰਸਦ ਦਾ ਜਾਣਾ?
ਰਿਪੀਟ ਕਰਿਓ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਵਿਧਾਇਕ ਤੇ ਸੰਸਦ ਦਾ ਜਾਣਾ?
ਮੈਂ ਕਹਿੰਦਾ ਜੀ, ਇੱਕ ਵਿਧਾਇਕ ਤੇ ਸੰਸਦ ਦਾ ਜਾਣਾ ਬਹੁਤ ਹੀ ਉਸ ਸਮਾਜ ਦੇ ਨਾਲ ਧੋਖਾ ਕੀਤਾ ਆ, ਜਿਸ ਸਮਾਜ ਨੇ ਇਹਨਾਂ ਨੂੰ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਚੁਣ ਕੇ ਜਿਹੜਾ ਸੀ ਭਾਰੀ ਲੀਡ ਦੇ ਨਾਲ ਭੇਜਿਆ ਸੀ। ਉਸ ਸਮਾਜ ਦੇ ਨਾਲ ਇਹਨੀ ਬਹੁਤ ਹੀ ਵੱਡਾ ਧਰੋਹ ਕਮਾਇਆ ਆ। ਉਹ ਸਮਾਜ ਜਿਸ ਨੂੰ ਧੋਖਾ ਦਿੱਤਾ ਆ, ਉਹ ਸਮਾਜ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ। ਚਾਹੇ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ ਜੀ ਔਰ ਜਾਂ ਵਿਧਾਇਕ ਜਿਹੜੇ ਸੀਤਲ ਅੰਗੁਰਾਲ ਜੀ ਜਿਹੜੇ ਹਨ, ਉਹ ਸਮਾਜ ਨੂੰ ਬਹੁਤ ਵੱਡਾ ਧੋਖਾ ਦਿੱਤਾ ਆ। ਜੇ ਸਮਾਜ ਦੇ ਵਿੱਚ ਉਹ ਆਪ ਰਹਿੰਦੇ ਸੀ, ਉਸ ਸਮਾਜ ਨੂੰ ਇਹਨਾਂ ਨੇ ਧੋਖਾ ਦਿੱਤਾ ਕਿ ਸਮਾਜ ਜਿਹੜਾ ਇਹਨਾਂ ਦੀਆਂ ਕਸੌਟੀਆਂ ਤੇ ਵੇਖ ਰਿਹਾ ਸੀ ਕਿ ਕੀ ਕੰਮ ਕਰਨਗੇ, ਸਾਨੂੰ ਕਿੱਥੇ ਤੱਕ ਅੱਗੇ ਲਿਜਾਣਗੇ, ਸਾਡੇ ਜੀਵਨ ਪੱਧਰ ਨੂੰ ਕਿੱਥੋਂ ਤੱਕ ਉੱਚਾ ਕਰਨਗੇ। ਔਰ ਉਸ ਸਰਕਾਰ ਦੇ ਜਿਹੜੀ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ, ਦਲਿਤਾਂ ਦਾ ਮਿਆਰ ਨੂੰ ਉੱਚਾ ਚੁੱਕਣ ਲਈ, ਐਸਸੀ ਸਮਾਜ ਦੇ ਜਿਹੜੀਆਂ ਨੀਤੀਆਂ ਉਸ ਨੂੰ ਅੱਗੇ ਲਿਜਾਣ ਦੇ ਲਈ ਕੰਮ ਕਰ ਰਹੀ ਆ, ਉਹਨੂੰ ਜਿਹੜਾ ਹੈਗਾ ਇਹਨਾਂ ਨੇ ਬਹੁਤ ਹੀ ਵੱਡਾ ਧੋਖਾ ਦਿੱਤਾ।
ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਨੁਕਸਾਨ ਹੋਵੇਗਾ ਇਹਨਾਂ ਦੋਵਾਂ ਦੇ?
ਦੇਖੋ ਜੀ, ਆਮ ਆਦਮੀ ਪਾਰਟੀ ਤੁਸੀਂ ਦੇਖ ਰਹੇ ਹੋ ਪਿਛਲੇ ਗਿਆਰਾਂ ਬਾਰਾਂ ਸਾਲ ਦੇ ਟੈਨਿਓਰ ਦੇ ਵਿੱਚ ਉਹ ਸੌ ਸਾਲ ਦੀਆਂ ਪੁਰਾਣੀਆਂ ਨੂੰ ਬਹੁਤ ਹੀ ਵੱਡੇ ਮਾਰਜਨ ਦੇ ਨਾਲ ਅੱਗੇ ਵਧ ਰਹੀ ਹੈਗੀ ਆ। ਦੋ ਸੂਬਿਆਂ ਦੇ ਵਿੱਚ ਸਰਕਾਰ ਜਿਹੜੀ ਹੈਗੀ ਆ ਦਿੱਲੀ ਤੇ Punjab ਦੇ ਵਿੱਚ ਚੱਲ ਰਹੀ ਆ, ਔਰ ਤੀਸਰੇ ਸੂਬੇ ਜਿਹੜੇ ਹੈਗਾ ਗੁਜਰਾਤ ਦੇ ਵਿੱਚ ਛੇ ਵਿਧਾਇਕ ਨੇ ਉੱਥੇ ਹੈਗੇ ਆ। ਹਰ ਸੂਬੇ ਦੇ ਵਿੱਚ ਜਿਹੜਾ ਹੈ ਵੋਟ ਬੈਂਕ ਜਿਹੜਾ ਸਥਾਪਿਤ ਹੋ ਰਿਹਾ, ਔਰ ਇਸੇ ਹੀ ਕੜੀ ਨੂੰ ਵੇਖਦੇ ਹੋਏ ਮੋਦੀ ਜੀ ਨੂੰ ਇਹ ਡਰ ਪੈ ਗਿਆ ਕਿ ਇਹਨਾਂ ਦਾ ਰਥ ਜਿਹੜਾ ਹੈਗਾ ਰੋਕਣਾ। ਉਹ ਰਥ ਰੋਕਣ ਲਈ ਜਿਹੜਾ ਹੈਗਾ ਕੋਝੀਆਂ ਹਰਕਤਾਂ ਦੇ ਕਹਿ ਲਈਏ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈ ਉਹ ਲਾਲਚ ਦੇ ਕੇ ਇੱਕ ਕਿਸਮ ਦਾ ਧੱਕੇਸ਼ਾਹੀ ਕਰਕੇ ਜਿਹੜਾ ਹੈਗਾ ਉਹ ਕੰਮ ਕੀਤਾ ਗਿਆ। ਇਹ ਸ਼ਖਸ ਜਿਹੜੇ ਹੈਗੇ ਆ ਉਸੇ ਹੀ ਕੜੀ ਦੇ ਇੱਕ ਪਹਿਲੂ ਨੇ।
ਵਰਕਰਾਂ 'ਚ ਕਿਸ ਤਰ੍ਹਾਂ ਦਾ ਜੋਸ਼ ਦੇਖਣ ਨੂੰ ਮਿਲਦਾ?
ਵਰਕਰ ਜਿਹੜੇ ਹੈਗੇ ਆ ਇਹਨਾਂ ਤੋਂ ਵੀ ਜ਼ਿਆਦਾ ਜਿਹੜੇ ਹੈਗੇ ਆ ਉਤਸ਼ਾਹ ਦੇ ਵਿੱਚ ਹੈਗੇ ਆ। ਉਹਨਾਂ ਨੇ ਇਹ ਮਹਿਸੂਸ ਕਰ ਲਿਆ ਕਿ ਇਹ ਸਾਡੇ ਲਈ ਕੰਮ ਨਹੀਂ ਕਰਨਗੇ, ਸਾਡੇ ਸਮਾਜ ਲਈ, ਐਸਸੀ ਸਮਾਜ ਲਈ ਇਹ ਕੰਮ ਨਹੀਂ ਕਰਨਗੇ। ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਜੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹੀਓ ਲੋਕ ਬਹੁਤ ਵੱਡੀ ਜਿਹੜੀ ਹੈਗੀ ਆ ਅਕਲ ਇਹਨਾਂ ਨੂੰ ਦੇਣਗੇ। ਕਿਹਦੇ ਰਾਹੀਂ? ਡੈਮੋਕ੍ਰੇਸੀ ਰਾਹੀਂ। ਉਸ ਵੋਟ ਬੈਂਕ ਦਾ ਜਿਹੜਾ ਉਹਨਾਂ ਦੇ ਕੋਲ ਅਧਿਕਾਰ ਆ, ਉਹਦੇ ਰਾਹੀਂ ਜਿਹੜਾ ਹੈਗਾ ਇਹਨਾਂ ਨੂੰ ਭਾਰੀ ਮਤਦਾਨ ਦੇ ਨਾਲ ਹਰਾਉਣਗੇ ਕਿ ਤੁਸੀਂ ਜਿਹੜੇ ਹੈਗੇ ਆ ਉਸ ਵਕਤ ਜਿਹੜੀ ਹੈਗੀ ਆ ਸਾਡੀ ਬਾਂਹ ਛੱਡੀ ਆ ਜਿਸ ਵਕਤ ਜਿਹੜੀ ਸੀ ਤੁਹਾਡੀ ਲੋੜ ਸੀ।
ਬਿਲਕੁਲ, ਜਿਸ ਤਰ੍ਹਾਂ ਕਿ ਆਪ ਵਰਕਰਾਂ ਦੇ ਨਾਲ ਗੱਲਬਾਤ ਕੀਤੀ, ਕਿਤੇ ਨਾ ਕਿਤੇ ਕਾਫੀ ਜੋਸ਼ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਚੋਣਾਂ ਦੇ ਵਿੱਚ ਇਹੋ ਹੀ ਵਰਕਰ ਇਹਨਾਂ ਨੂੰ ਜਵਾਬ ਦਿੰਦੇ ਨਜ਼ਰ ਆਉਣਗੇ। ਕੈਮਰਾਮੈਨ ਰੇਸ਼ੋ ਦੇ ਨਾਲ ਮਨਵੀਰ ਸੱਭਰਵਾਲ, living India News, ਜਲੰਧਰ।